ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਮੌਸਮ ਹੋ ਗਿਆ ਪੂਰਾ ਵਧੀਆ, ਸੁਹਾਣਾ ਮੌਸਮ ਹੋ ਗਿਆ ਕਹਿਣ ਨੂੰ। ਤੇ ਲੋ ਆ ਮਸ਼ੀਨ ਦੀ ਲਵਾਈ ਆ ਮਾਰਨ ਲੱਗ ਗਈ ਨਾ ਹਰੇ ਬਾਈ ਪੂਰੀ। ਪਰਸੋਂ ਲੱਗਿਆ ਹਜੇ ਝੋਨਾ। ਜੇ ਨਾ ਮੱਕੀ ਵਾਲੇ ਖੱਤਿਆਂ ਦਾ ਪਤਾ ਕੀ ਹੁੰਦਾ, ਮੌਸਮ ਤੇ ਬਹੁਤ ਡਿਪੈਂਡ ਕਰਦਾ। ਕਈ ਵਾਰ ਉਹ ਖੇਤਾਂ ਦੇ ਵਿੱਚ ਉੱਲੀ ਜੀ ਮਿੰਟਾਂ 'ਚ ਪੈ ਜਾਂਦੀ ਆ, ਮੌਸਮ ਤੇ ਡਿਪੈਂਡ ਕਰਦੇ। ਤੇ ਕਈ ਵਾਰ ਕਿਸੇ ਖੱਤਿਆਂ 'ਚ ਉੱਲੀ ਜੀ ਜਮਾਂ ਹੀ ਪੈਂਦੀ ਨਹੀਂ, ਹਨਾ। ਤੇ ਉਹਦੇ ਕਰਕੇ ਫਿਰ ਇਹ ਹੁੰਦਾ ਵੀ ਚਲੋ ਹੁਣ ਜਿਵੇਂ ਆ ਠੰਡਾ ਮੌਸਮ ਹੋ ਗਿਆ, ਹੁਣ ਨਹੀਂ ਉੱਲੀ ਪੈਣੀ, ਹੁਣ ਬਹੁਤ ਫਰਕ ਰਹਿ ਜਾਣਾ। ਆ ਦੇਖੋ ਬੰਨੇ ਤੇ ਨਾ ਛੱਲੀ ਮੱਕੀ ਹਰੀ ਹੋਣ ਦਾ ਕਾਰਨ ਕੀ ਹੁੰਦਾ ਪਤਾ? ਕਿਉਂਕਿ ਬੰਨੇ ਤੇ ਮੁੜਦੀ ਆ ਕੰਬਾਈਨ ਬਾਰ-ਬਾਰ, ਜਿਹੜੀ ਕੋਈ ਛੱਲੀ ਡਿੱਗੀ ਹੁੰਦੀ ਆ ਉਹਦੇ ਦਾਣੇ ਭੁਰ ਜਾਂਦੇ ਆ ਟਾਇਰ ਆ ਕੇ, ਤੇ ਉਹਦੇ ਵਿੱਚੋਂ ਛੱਲੀ ਦਾਣੇ ਹਰੇ ਹੋ ਜਾਂਦੇ ਆ। ਆਪਣੇ ਭਰ ਗਏ ਬਸ ਇੱਥੇ ਆਪਣੇ, ਮੈਨੂੰ ਲੱਗਦਾ ਅੱਜ ਨਿਬੜ ਹੀ ਜਾਣਾ ਕੰਮ ਸਾਰਾ। ਲਾਈਟ ਤਾਂ ਚੱਲਦੀ ਆ, ਸ਼ਾਇਦ ਮੌਸਮ ਠੰਡਾ ਰਹਿ ਗਿਆ ਲਾਈਟ ਕੱਟਣੀ ਨਾ। ਇਹ ਆਪਣਾ ਹੈਗਾ 2.5 ਕਿੱਲੇ ਦਾ ਕਿਆਰਾ, ਉਹ ਵਿਚਾਲੜਾ ਹੈਗਾ 3 ਕਿੱਲੇ ਦਾ ਕਿਆਰਾ, ਇੱਕੋ ਹੀ ਇੱਕੋ। ਤੇ ਇੱਧਰ ਉਹ ਵੀ 3 ਕਿੱਲੇ ਦਾ ਕਿਆਰਾ, ਉਧਰ ਉਹ ਵੀ 3 ਕਿੱਲੇ ਦਾ ਕਿਆਰਾ, ਤੇ ਉਧਰ ਉਹ 5 ਕਿੱਲੇ ਆ, ਉਹ ਇਕੱਠਾ ਹੀ ਪਾਣੀ ਆ, ਉਹ ਵੀ ਇੱਕ ਵੱਟ ਪਾਈ ਆ ਬਸ, ਉਹ ਵੀ ਇਕੱਠਾ ਹੀ ਭਰਦਾ ਰਹਿੰਦਾ। ਜਦੋਂ ਵੀਰੇ ਆ ਜ਼ਮੀਨ ਲਈ ਸੀਗੀ, ਅੱਧੀ 'ਚ ਚੌਲ ਲੱਗਦੇ ਸੀ, ਨਿੱਕੀਆਂ ਨਿੱਕੀਆਂ ਕਿਆਰੀਆਂ ਜਿਹੀਆਂ ਹੁੰਦੀਆਂ ਸੀ ਇਹਦੀਆਂ, ਨਿੱਕੀਆਂ ਨਿੱਕੀਆਂ ਕਿਆਰੀਆਂ, ਇੰਨੇ ਛੋਟੇ ਛੋਟੇ ਖੱਤਿਆਂ ਦੇ। ਤੇ ਦੇਖ ਲਓ ਵੀ ਉਦੋਂ ਬਾਅਦ ਲੈ ਕੇ ਮਿਹਨਤਾਂ ਕਰਕੇ ਐਡੇ ਐਡੇ ਕਿਆਰੇ ਬਣਾਏ ਆ ਬਈ, ਜਾਣੀ ਕਿ ਐਡੀ ਐਡੀ ਜ਼ਮੀਨ ਪੱਧਰ ਕਰਕੇ। ਫੇਰ ਜ਼ਮੀਨ ਤਾਂ ਆਪਾਂ ਲੈ ਲਈਦੀ ਆ, ਜ਼ਮੀਨ ਲੈ ਕੇ ਮਿਹਨਤ ਆਪਦੀ ਪੂਰੀ ਕਰ ਦਈਦੀ ਆ। ਕਿਉਂਕਿ ਯਾਰ ਵੀਰੇ ਦੇਖੋ, ਕਈ ਵੀਰ ਮੈਨੂੰ ਪੁੱਛਦੇ ਹੁੰਦੇ ਆ ਕਿ ਵੀਰੇ ਯਾਰ ਜੇ ਅਗਲਾ ਜ਼ਮੀਨ ਛੁਡਾ ਲਵੇ, ਵੀਰੇ ਯਾਰ ਛੁਡਾ ਲੂ, ਛੁਡਾ ਲਵੇ, ਠੀਕ ਨਹੀਂ? ਉਹ ਤਾਂ ਹੁਣ ਆਪਣੇ ਕਰਮਾਂ ਦੇ ਵਿੱਚ ਆ ਕਿ ਆਪਾਂ ਕਿੰਨਾ ਟਾਈਮ ਉਹ ਜ਼ਮੀਨ ਨੇ ਆਪਾਂ ਨੂੰ ਰੋਟੀ ਖਿਲਾਉਣੀ ਆ, ਜਾਂ ਉਹ ਜ਼ਮੀਨ ਤੋਂ ਆਪਾਂ ਕਮਾਈ ਖਾਣੀ ਆ, ਠੀਕ ਨਹੀਂ? ਤੇ ਨਹੀਂ ਤਾਂ ਦੇਖੋ ਆਪਣੇ ਕੰਨੀਓਂ ਆਪਾਂ ਪੂਰੀ ਮਿਹਨਤ ਕਰਦੇ ਆ, ਠੀਕ ਆ, ਤੇ ਮੂਹਰਲਾ ਬੰਦਾ ਵੀ ਦੇਖਦਾ ਹੋਊਗਾ ਵੀ ਹਾਂ ਬੰਦੇ ਮਿਹਨਤ ਕਰਦੇ ਆ, ਠੀਕ ਨਹੀਂ? ਉਹਦੇ ਚੱਕਰ ਦੇ ਵਿੱਚ ਫਿਰ ਇਹੋ ਜਿਹੀ ਕੋਈ ਗੱਲ ਹੈ ਨਹੀਂ ਗੀ ਕਿ ਅਗਲੇ ਨੂੰ ਪਤਾ ਹੀ ਆ ਵੀ ਯਾਰ ਮਿਹਨਤ ਕਰੀ ਆ, ਇਹੋ ਜਿਹੀ ਜ਼ਮੀਨ ਤੋਂ ਇਹੋ ਜਿਹੀ ਬਣਾਤੀ, ਠੀਕ ਨਹੀਂ? ਤੇ ਹੁਣ ਉਹ ਸਹੌਲੀ ਆ ਉੱਥੇ, ਹੁਣ ਦੀਂਹਦਾ ਹੀ ਆ ਸਾਰੇ ਆਂਢੀ ਗੁਆਂਢੀ ਨੂੰ ਵੀ ਦੀਂਹਦਾ ਵੀ ਕਿੰਨੀ ਮਿਹਨਤ ਕਰਕੇ ਤੇ ਝੋਨਾ ਲਾ ਕੇ ਚਲੇ ਗਏ ਮਿੰਟਾਂ 'ਚ, ਹਨਾ। ਤੇ ਇਹੋ ਜਿਹੀਆਂ ਗੱਲਾਂ ਨੇ ਕਿ ਚੱਲੀ ਜਾਂਦਾ।
ਇਰਸ਼ਾਦ ਆ ਗਿਆ ਸੀ ਆਪਣਾ ਅੱਜ। ਪਹਿਲਾਂ ਤਾਂ ਸੀਗਾ ਵੀ ਰਿਓ ਪਾਉਣ ਜਾਣਾ ਉੱਥੇ ਬਲਾਸਪੁਰ, ਤੇ ਫੇਰ ਕਣੀਆਂ ਪੈ ਗਈਆਂ, ਮੈਂ ਕਿਹਾ ਕੈਂਸਲ ਹੋ ਗਿਆ ਕੰਮ, ਤੂੰ ਆ ਜਾ ਰੋਟਾਵੇਟਰ ਲੈ ਕੇ ਚੱਲ। ਵੀ ਅੱਜ ਚਲਾਉਂਦੇ ਆ ਤਿੰਨ ਰੋਟਾਵੇਟਰ, ਇਹਦੇ ਮਗਰ ਵੀ ਪਾਤਾ, ਜੰਬੀ ਬਾਈ ਕੋਲੇ ਵੀ ਪਾ ਲਿਆ, ਪਾਇਆ ਹੋਇਆ, ਤੇ 6055 ਮਗਰ ਵੀ ਪਾਇਆ, ਕਿਉਂਕਿ ਇਹ ਕਿਆਰੇ ਵੱਡੇ ਆ ਤੇ ਇਹ ਕਿਆਰੇ ਵੱਡੇ ਹੋਣ ਕਰਕੇ ਵੀ ਸਾਰਾ ਕੰਮ ਨਿਬੜੀ ਜਾਵੇ ਤਾਂ ਚੰਗਾ। ਆ ਗਿਆ ਜੰਬੀ ਬਾਈ। ਇਹ ਰਾਤ ਹਨੇਰੇ ਹੋਏ ਆਇਆ, ਇਹ ਸੁੱਕੇ ਖੱਤੇ ਵਾਹੁੰਦਾ ਸੀਗਾ, ਇਹ ਜਿਹੜੀ ਇਹ ਮੋਟਰ ਸਾਂਭਦਾ ਹੁੰਦਾ। ਆਪਣੇ ਲਈ ਤਾਂ ਆਹੀ ਆ ਗੋਆ ਦੀਆਂ ਬੀਚਾਂ ਫੀਲਿੰਗ ਲੈਣ ਵਾਲੀ। ਕਿਆਰੇ ਦੇ ਪਾਸੇ ਖੜ ਕੇ ਉਧਰ ਸੂਰਜ ਚੜ੍ਹਦਾ ਦੇਖ ਲਓ, ਜਿਹੜੇ 'ਚ ਕੱਦੂ ਕਰਿਆ ਐਨ ਪੂਰਾ ਦੀਂਹਦਾ ਸੂਰਜ ਥੱਲੇ ਤੱਕ, ਤੇ ਉਧਰੋਂ ਸੂਰਜ ਚੜ੍ਹਦਾ, ਉੱਤਰ ਛਿਪਦਾ ਦੇਖ ਲਓ ਇੱਧਰਲੇ ਪਾਸੇ ਖੜ ਕੇ, ਤੇ ਉਧਰਲੇ ਕਿਆਰੇ 'ਚ ਚੜ੍ਹਦਾ ਦੇਖ ਲਓ ਤੇ ਇੱਧਰਲੇ ਕਿਆਰੇ 'ਚ ਛਿਪਦਾ ਦੇਖ ਲਓ, ਹਨਾ। ਤੇ ਇਹੀ ਆ ਗੋਆ ਦੀਆਂ ਬੀਚਾਂ, ਫੀਲਿੰਗ ਲੈ ਲਓ ਬਾ ਪੂਰੀ, ਇੱਥੇ ਹੀ ਵਧੀਆ ਮਿਲਦੀ ਆ। ਹੋਰ ਤਾਂ ਜਾਣ ਨੂੰ ਤਾਂ ਕਿਤੇ ਜਾ ਹੀ ਨਹੀਂ ਹੁੰਦਾ ਭਰਾਵੋ। ਲੋਕਾਂ ਦੇ ਜ਼ਿਆਦਾਤਰ ਸੁਪਨੇ ਇਹ ਹੁੰਦੇ ਆ ਕਿ ਕੈਨੇਡਾ ਘੁੰਮਣਾ ਜਾਂ ਹੋਰ ਬਾਹਰਲੇ ਦੇਸ਼, ਸਾਰਿਆਂ ਦੇ ਸੁਪਨੇ ਇਹ ਆ ਨਾ ਕਿ ਘੁੰਮਣ ਜਾਣਾ, ਵੀ ਘੁੰਮਣਾ। ਮੇਰਾ ਤਾਂ ਸੁਪਨਾ ਇਹੀ ਆ ਵੀ ਇੰਡੀਆ ਹੀ ਘੁੰਮਣਾ ਬਸ, ਵੀ ਇੰਡੀਆ ਹੀ ਘੁੰਮ ਹੋ ਜਾਵੇ, ਵੀ ਮਹੀਨਾ ਡੇਢ ਮਹੀਨਾ ਮਿਲ ਜਾਵੇ, ਵੀ ਕੱਲਾ ਹੋਵਾਂ ਬਸ, ਇਹ ਗੱਲ ਆ। ਕੱਲਾ ਹੋਵਾਂ ਬਸ ਮਹੀਨਾ 2 ਮਹੀਨੇ, 2 ਕੁ ਮਹੀਨੇ ਕੋਈ ਫੋਨ ਨਾ ਕਰੇ, ਅਕਾਊਂਟ 'ਚ ਪੈਸੇ ਹੋਣ ਚੰਗੇ ਸਾਰੇ, ਠੀਕ ਆ। ਆਹ YouTube ਤੇ ਵੀਡੀਓ ਵਾਇਰਲ ਹੋ ਜਾਣ, YouTube ਤੋਂ ਕਮਾ ਹੋ ਜਾਣ, ਹੋਰ ਬਾਪੂ ਹੁਣਾਂ ਨੇ ਤਾਂ ਦੇਣੀ ਨਹੀਂ। ਉਹਨਾਂ ਨੇ ਕਹਿਣਾ ਲੈ ਇੰਨੇ ਰੁਪਈਏ ਘੁੰਮਣ 'ਚ ਹੀ ਖਤਮ ਕਰਨੇ ਆ, ਇੰਨੇ 'ਚ ਆਪਾਂ ਆਹ ਕਰ ਲਾਂਗੇ, ਆਹ ਕਰ ਲਾਂਗੇ, ਆਹ ਕਰ ਲਾਂਗੇ, ਠੀਕ ਨੀ। YouTube ਤੇ ਵੀਡੀਓ ਵੂਡੀਓ ਵਾਇਰਲ ਹੋ ਜਵੇ ਤੇ ਜਿਹੜੀ 2-3 ਮਿਲੀਅਨ ਤੇ ਪਹੁੰਚ ਜਵੇ, ਆਪੇ ਜਿਹੜਾ 8-9 ਲੱਖ ਰੁਪਈਆ ਡਿੱਗ ਪਵੇ ਤੇ ਚੱਲ ਮੇਰੇ ਭਾਈ ਘੁੰਮਣ ਜਾਣ ਦਾ ਕੰਮ ਹੋ ਜਵੇ ਪੂਰਾ। ਆਪਾਂ ਤਾਂ ਇੰਡੀਆ ਹੀ ਘੁੰਮਣਾ। ਬਹੁਤੇ ਵੀਰ ਕਹਿੰਦੇ ਸੀ ਵੀਰੇ 6055 ਨਹੀਂ ਦਿਖਦਾ, 6055 ਨਹੀਂ ਦਿਖਦਾ। ਵੀਰੇ ਉਹ ਆ ਗਿਆ 6055, ਦੇਖ ਲਓ, ਠੀਕ ਨੀ। ਇਹ 6055 ਗਿਆ ਹੋਇਆ ਸੀ ਵੀਰੇ ਉੱਥੇ ਬਲਾਸਪੁਰ, ਜ਼ਮੀਨ ਆਪਣੀ ਉੱਥੇ ਚੱਲਦਾ ਸੀ, ਇਹਦੀ ਡਿਊਟੀ ਉੱਥੇ ਹੀ ਸੀ। ਉੱਥੇ ਹੁਣ ਆਪਣੇ 10 ਕੁ ਕਿੱਲੇ ਰਹਿ ਗਏ, ਉਹ ਵੀ ਤਾਂ ਪੰਗਾ ਕਿ ਉੱਥੇ ਟਰਾਂਸਫਾਰਮ ਲੱਗਣਾ, ਉਹਦੇ ਕਰਕੇ ਛੱਡਣੇ ਪੈ ਗਏ, ਨਹੀਂ ਤਾਂ ਹੁਣ ਨੂੰ ਲਾ ਦੇਣੇ ਸੀ। ਤਾਂ ਫਿਰ ਇਹਨੂੰ ਲੈ ਆਂਦਾ।
ਪਰ ਇਹਦੇ ਵਿੱਚ ਵੀ ਪ੍ਰੋਬਲਮ ਆ, ਹੁਣ ਠੀਕ ਕਰਾਉਣਾ ਪੈਣਾ ਵਾ। ਇਹ ਲਿਫਟ ਚੱਕਣੋਂ ਹਟ ਜਾਂਦਾ। ਜੇ ਇਹਨੂੰ ਬੰਦ ਕਰਕੇ ਥੱਲੇ ਰੱਖ ਕੇ ਲਿਫਟ ਖੜ੍ਹਾ ਦਿੰਦੇ ਆ ਨਾ, ਤਾਂ ਪਤਾ ਨਹੀਂ ਹਵਾ ਭਰਦੀ ਆ, ਪਤਾ ਨਹੀਂ ਕੀ ਹੁੰਦਾ, ਤੇ ਲਿਫਟ ਚੱਕਣੋਂ ਹਟ ਜਾਂਦਾ ਇਹ। ਇਹ ਵਿਚਾਰੀ ਲਾਡੋ ਰਾਣੀ ਧੋਈ ਨਹੀਂ ਹੁੰਦੀ, ਮੀਂਹ ਪੈ ਜਾਂਦਾ, ਸਾਫ਼ ਹੋ ਜਾਂਦੀ ਆ, ਫੇਰ ਲਿੱਬੜ ਜਾਂਦੀ ਆ। ਝੋਨੇ ਵਾਲੀ ਮਸ਼ੀਨ ਦੀ ਤਾਂ ਇੰਨੀ ਕੁ ਵਧੀਆ ਬਿਜਾਈ ਆ ਨਾ ਵੀਰੇ, ਤੁਸੀਂ ਜੇ 15 ਤੋਂ 15-20 ਦਿਨਾਂ ਬਾਅਦ ਆਪਦਾ ਖੱਤਾ ਦੇਖੋਗੇ ਨਾ ਝੋਨਾ ਲੱਗੇ ਵਾਲਾ, ਤੁਸੀਂ ਦੇਖ ਦੇਖ ਕੇ ਖੁਸ਼ ਹੋਈ ਜਾਣਾ ਵੀ ਯਾਰ ਸਾਲਾ ਕਿੰਨੇ ਸੋਹਣੇ ਚੌਲ ਲੱਗਦੇ ਆ, ਹਨਾ। ਤੇ ਇੱਕ ਵੀਰ ਕਹਿੰਦਾ ਸੀ ਵੀ ਵੀਰੇ ਵੀ ਸਿੱਧੇ ਲੱਗਦੇ ਆ ਚੌਲ, ਹਨਾ। ਵੀਰੇ ਗੱਲ ਇਹ ਆ, ਆਪਣੇ ਬੰਦੇ ਲਾਉਂਦੇ ਆ 4 ਕਿੱਲੋ ਚੌਲ, ਬੀਜ 4 ਕਿੱਲੋ, ਇਹ ਲਾਉਂਦੀ ਆ 9 ਕਿੱਲੋ, ਠੀਕ ਆ। ਵੀ ਕਿਤੇ ਜੇ ਸਾਲੇ ਚਾਰ ਡਾਲ ਮਰ ਵੀ ਜਾਣਗੇ ਤਾਂ ਵੀ ਕੁਛ ਨਹੀਂ ਹੁੰਦਾ। ਆ ਦੇਖੋ, ਜਿੱਧਰੋਂ ਮਰਜ਼ੀ ਲਾਈਨ ਬਣਾ ਲਓ। ਆ ਵੀ ਆਪਣੇ ਚਾਚੇ ਉਹਨਾਂ ਦਾ ਖੇਤ ਆ, ਉਹਨਾਂ ਨੇ ਵੀ ਮਸ਼ੀਨ ਨਾਲ ਹੀ ਲਾਏ ਹੋਏ ਆ। ਦੇਖ ਲਓ, ਆ ਮੈਂ ਤਕੋਣਾ ਖੜਾ ਵਾਂ, ਜਿਵੇਂ ਉਹ ਪਾਪੂਲਰਾਂ ਦੀਆਂ ਲਾਈਨਾਂ ਨਹੀਂ ਹੁੰਦੀਆਂ, ਵੀ ਜਿੱਧਰ ਨੂੰ ਮਰਜ਼ੀ ਲਾਈਨਾਂ ਬਣਾ ਲਓ। ਇਹ ਪਾਣੀ ਜ਼ਿਆਦੇ ਆ, ਪਰ ਝੋਨਾ ਬਹੁਤ ਸੋਹਣਾ ਵਾ, ਇਹ ਵੀ ਲੱਗਿਆ। ਤੇ ਮੀਂਹ ਪੈ ਗਿਆ ਨਾ ਰਾਤ, ਕਿਉਂਕਿ ਜਿੱਧਰੋਂ ਮਰਜ਼ੀ ਖੜ੍ਹ ਕੇ ਲਾਈਨਾਂ ਬਣਾ ਲਓ, ਉੱਧਰ ਨੂੰ ਹੀ ਲਾਈਨਾਂ ਬਣਦੀਆਂ ਉਹ ਪਾਪੂਲਰਾਂ ਨੂੰ, ਚਾਹੇ ਜਿੱਧਰ ਨੂੰ ਮਰਜ਼ੀ ਬਣਾ ਲਓ। ਤੇ ਆਪਾਂ ਰਾਤ ਪਾਣੀ ਮੈਂ ਜਾਣ ਕੇ ਨਹੀਂ ਸੀ ਪਾਇਆ, ਕਿਉਂਕਿ ਕੱਲ੍ਹ ਦੀਆਂ 2 ਦਿਨ ਦੀਆਂ ਮੋਟਰਾਂ ਬੰਦ ਹੀ ਰੱਖੀਆਂ ਸੀ। ਤੇ ਉਹ ਤਾਂ ਬੰਦ ਰੱਖੀਆਂ ਸੀ ਕਿਉਂਕਿ ਮੱਕੀ ਦੀ ਗਰਮੈਸ਼ ਕਰਕੇ ਨਾ ਉਹ ਉੱਲੀ ਜਿਹੀ ਬਣਦੀ ਸੀ। ਤੇ ਫਿਰ ਮੈਂ ਕਿਹਾ ਇੱਕ ਵਾਰ ਇਹਨੂੰ ਸੁਕਾ ਹੀ ਦੇ, ਕਿਉਂਕਿ ਕੱਖਾਂ ਵਾਲੀ ਦਵਾਈ ਨੇ ਆਪਦਾ ਅਸਰ ਕਰਿਆ ਹੋਇਆ ਨਾ, ਤੇ ਇਹਨੂੰ ਖੱਤਾ ਜਮਾਂ ਹੀ ਸੁਕਾਤਾ ਸੀ। ਤੇ ਵੀ ਐਨ ਪਾਣੀ ਹੈ ਨਹੀਂ ਸੀ। ਕੱਲ੍ਹ ਫਿਰ ਯੂਰੀਆ ਪਾਉਣਾ ਸੀਗਾ ਤੇ ਰਾਤ ਮੈਂ ਮੋਟਰ ਚਲਾਉਣੀ ਸੀ, ਕੁਦਰਤੀ ਲਾਈਟ ਹੀ ਨਹੀਂ ਆਈ ਰਾਤ, ਆਟੋਮੈਟਿਕ ਤਾਂ ਲਾਤਾ ਸੀ ਤੇ ਲਾਈਟ ਆਈ ਨਹੀਂ, ਤੇ ਮੀਂਹ ਨੇ ਰਾਤ ਬਹੁਤ ਸੋਹਣਾ ਪਾਣੀ ਕਰਤਾ। ਤੇ ਮੈਂ ਕਿਹਾ ਯਾਰ ਤੁਸੀਂ ਹੁਣ ਬੰਦ ਹੀ ਕਰ ਦੇ, ਬਸ ਠੀਕ ਆ ਪਾਣੀ, ਬਹੁਤ ਆ ਪਾਣੀ, ਇੰਨਾ ਪਾਣੀ ਵਾਧੂ ਆ, ਨਾਲੇ ਸਾਨੂੰ ਯੂਰੀਆ ਲੱਗ ਜਾਣਾ, ਹਨਾ। ਇਹ ਤਾਂ ਵੀਰੇ 15-20 ਦਿਨ ਬਾਅਦ ਇਹਨੂੰ ਦੇਖ ਦੇਖ ਕੇ ਤਾਂ ਰੂਹ ਹੀ ਖੁਸ਼ ਹੋਈ ਜਾਂਦੀ ਰਹਿੰਦੀ ਹੈ ਝੋਨੇ ਨੂੰ। ਤੇ ਤਿੰਨੇ ਫੋਰ ਵੀਲ ਇਕੱਠੇ ਚੱਲਦੇ ਆ, ਦੇਖਾਂਗੇ ਕਿਹੜਾ ਤੇਲ ਕਿੰਨਾ ਖਾਂਦਾ। ਤਿੰਨਾਂ ਦੀ ਟੈਂਕੀ ਇਕੱਠਿਆਂ ਦੀ ਭਰੀ ਹੋਈ ਸੀ, ਵੀ ਲੀਟਰਾਂ ਦੇ ਵਿੱਚ ਦੇਖਾਂਗੇ ਕਿਹੜੇ 'ਚ ਕਿੰਨਾ ਪੈਂਦਾ। ਜੀ ਆਪਣੀ ਮੋਟਰ ਤੇ ਆ ਗਏ ਆਪਾਂ, ਵੀ ਖਾਲ ਖੂਲ ਪਵਾ ਦਈਏ, ਵੱਟਾਂ ਵੁੱਟਾਂ ਸਾਰੀਆਂ। ਛੋਟਾ ਬੋਰ ਵੀ ਲਿਆਂਦਾ ਕੱਢ ਕੇ, ਕਿਉਂਕਿ ਰਾਤ ਪੈ ਗਿਆ ਮੀਂਹ, ਇਹ ਹੋ ਗਿਆ ਗਿੱਲਾ, ਪਰ ਇਹਨੇ ਪਾ ਦੇਣੀ ਆ ਵੱਟ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਇਹ ਕਿਆਰਾ ਇੰਨਾ ਛੋਟਾ ਤਾਂ ਪਾਇਆ ਵੀਰ, ਥੱਲੇ ਘੱਲ ਬਾਹਲੇ ਪੈਂਦੇ ਆ ਚੋਂ ਤੇ ਫਿਰ ਬਾਅਦ ਚ ਔਖਾ ਕਰਦਾ, ਕਹੀ ਬਹੁਤ ਚਲਾਉਣੀ ਪੈਂਦੀ ਆ ਨਹੀਂ ਤਾਂ। ਤੇ ਇੱਕ ਨਾਲ ਹਜੇ ਇਹਦੇ ਇੱਥੇ ਖਾਲ ਹੋਰ ਪਾਉਣਾ, ਨਾਲ ਰੱਖ ਕੇ ਨਾ ਖਾਲ ਹੋਰ ਪਾ ਦੇ। ਇੱਕ ਵਾਰ ਵੱਟਾਂ ਦਾ ਕੋਲੇ ਹੋ ਕੇ ਪਾਉਣੀਆਂ ਹੀ ਪੈਂਦੀਆਂ। ਬਸ ਇਹਦੇ 3 ਕਿੱਲੇ ਆ, ਇਹਦੇ ਤਿੰਨ ਕਿਆਰੇ ਕਰ ਦੇਣੇ ਆ। ਆਹ ਕਿਆਰਾ ਵੱਡਾ ਹੋ ਜਾਣਾ, ਆਹ ਥੋੜਾ ਛੋਟਾ ਰਹਿ ਜਾਣਾ, ਇੱਕ ਉਹ ਪਰਾਂ ਵਾ ਖੱਤੀ। ਬਸ ਇੰਨੇ ਕੁ ਕਿਆਰੇ ਕਰਨੇ ਆ ਇਹਦੇ ਆਪਾਂ। ਇੱਕ ਵੱਟ ਇੱਥੇ ਪਾ ਦੇਣੀ ਆਪਾਂ। ਅੱਜ ਤੋਂ ਆ ਗਏ ਆਪਾਂ ਆਪਣੀ ਪੁਰਾਣੀ ਮੋਟਰਾਂ ਤੇ, ਜਿੱਥੇ ਸਾਂਭਣੀਆਂ ਹੁੰਦੀਆਂ ਆਪਾਂ, ਨੱਕੇ ਵੀ ਬਦਲਣੇ ਪੈਂਦੇ ਆ। ਹੁਣ ਅੱਜ ਇੱਕ ਕਿਆਰਾ ਪਹਿਲਾਂ ਕੱਦੂ ਕਰਵਾਤਾ ਤੇ ਹੁਣ ਨੱਕੇ ਬਦਲਣ ਵਾਲੇ ਆ। ਨੱਕਾ ਬਦਲ ਦਈਏ ਹੁਣ ਆਪਾਂ, ਬੰਦ ਕਰਕੇ ਨੱਕਿਆਂ ਨੂੰ। ਚੱਕ ਲਈ ਕਹੀ, ਚਾੜ੍ਹ ਲਿਆ ਪਜਾਮਾ। ਚਲੋ, ਇਹ ਮੂੰਗੀ ਵਾਲਾ ਵਾਹਣ, ਇਹਦੇ ਪਰ ਪਾਣੀ ਨਹੀਂ ਸੁੱਕਦਾ, ਬਸ ਕਿੰਨੇ ਕਿੰਨੇ ਦਿਨ ਬਾਅਦ ਬਸ ਮਾੜੀ ਜਿਹੀ ਮੋਟਰ ਚਲਾਉਣੀ ਹੁੰਦੀਆਂ ਨੇ ਬਸ, ਕੋਈ ਜ਼ਿਆਦੇ ਨਹੀਂ ਪੰਗੇ ਲੈਣੇ। ਹੁਣ ਨੱਕੇ ਬਦਲ ਕੇ ਮਿਲਦੇ ਆ ਤੁਹਾਨੂੰ। ਵੱਟ ਬੰਦ ਕਰਨੀ ਆ, ਉੱਥੋਂ ਤੋੜੀ ਹੋਈ ਆ ਕਾਫੀ। ਆਹ ਨੱਕੇ ਬੰਦ ਕਰਨੇ ਤੇ ਉਧਰੋਂ ਛੱਡਣਾ, ਦੋ ਮੋਟਰਾਂ ਚੱਲਦੀਆਂ ਥੱਲੇ। ਅੱਜ ਸੋਚਿਆ ਸੀਗਾ ਬਈ ਤੇਲ ਮਿਣਾਂਗੇ ਵੀ ਟਰੈਕਟਰ ਫਾਰਮ ਤੇ ਜਾ ਕੇ ਜਦੋਂ ਪਾਉਣਗੇ ਵੀ ਤੇਲ ਮਿਣਤੀ ਕਰਾਂਗੇ, ਪਰ ਫਾਰਮ ਤੇ ਗਈ ਜਾ ਹੀ ਨਹੀਂ ਹੋਇਆ ਵਿਚਾਰਿਆਂ। ਫਿਰ ਹਾਰ ਕੇ ਹੁਣ ਡਰੰਮ 'ਚ ਲਿਆ। ਤਕਰੀਬਨ ਇੱਕੋ ਜਿਹਾ ਹੀ ਪੈਂਦਾ, ਦੇਖ ਲਓ, ਉਹ 'ਚ ਵੀ ਉਵੇਂ ਹੀ ਪੈ ਗਿਆ। ਦੋਨਾਂ ਇਹਦਾ ਵੀ ਮੁੱਕ ਗਿਆ ਤੇਲ। ਦੇਖ ਲਓ। ਕਿਹਦਾ ਨਹੀਂ ਮੁੱਕਿਆ? ਉਹ ਮੀਟਰ ਦੀ ਤਾਂ ਤੁਹਾਨੂੰ ਮੀਟਰ ਤੇ ਭੱਜ ਲੈਂਦੇ ਹੋ ਬਸ। 55 ਲੀਟਰ ਤੇਲ ਪੈਂਦਾ, 58। ਉਹ ਚ ਜਦੋਂ ਉਹਨੇ ਜਾ ਕੇ ਪਾਇਆ, 40 ਲੀਟਰ ਤੇਲ ਪਿਆ ਵਾ। ਉਹੀ ਕਹਿੰਦਾ 40 ਲੀਟਰ ਤੇਲ ਪਿਆ। ਦੋਨਾਂ ਨੇ ਸੇਮ ਇਕੱਠੇ, ਇਹ ਜੇ ਚ ਤੁਹਾਡੇ ਇਕੱਠੇ ਚੱਲਦੇ ਹੁੰਦੇ, ਇਕੱਠਿਆਂ ਦਾ ਤੇਲ ਐਨ ਪੂਰਾ ਇਕੱਠਿਆਂ ਦਾ ਮੁੱਕਣਾ ਹੀ ਤੇਲ।
ਤਿੰਨਾਂ ਨੇ ਵੀਰੇ ਇਕੱਠਿਆਂ ਨੇ ਇੱਕੋ ਜਿਹਾ ਤੇਲ ਖਾਦਾ, ਦੇਖ ਲਓ ਵੀ ਇੱਕੋ ਟਾਈਮ ਹੀ ਤਿੰਨਾਂ 'ਚ ਤੇਲ ਪਿਆ ਦੇ। ਕਿਸੇ ਦੀ ਟੈਂਕੀ ਮੈਨੂੰ ਤਾਂ ਲੱਗਦਾ ਨਹੀਂ, ਟੈਂਕੀ ਤਕਰੀਬਨ ਸਾਰਿਆਂ ਦੀ ਸੇਮ ਹੀ ਆ, ਕੋਈ ਵੀ ਉਹ ਨਹੀਂ ਹੈਗਾ ਫਰਕ। ਟਰੈਕਟਰਾਂ ਨੇ ਤੇਲ ਸੇਮ ਖਾਦਾ ਵਾ, ਸੇਮ ਟਾਈਮ ਤੇ ਤੇਲ ਤਿੰਨਾਂ 'ਚ ਪਿਆ ਵਾ। ਸਵੇਰੇ ਸਾਜਰੇ ਦੇ ਚੱਲਦੇ ਆ, ਤਿੰਨਾਂ ਨੇ ਸੇਮ ਟਾਈਮ ਤੇ ਤੇਲ ਖਾਦਾ। ਸਵੇਰੇ 5 ਵਜੇ ਦੇ ਨੂੰ ਚਲਾਏ ਸੀਗੇ ਨਾ, ਮੈਨੂੰ ਲੱਗਦਾ 5:30, 5:30, 5:45 ਵਜੇ ਚੱਲੇ ਆ ਤਿੰਨੇ ਟਰੈਕਟਰ। ਤੇ ਬਸ ਦੇਖ ਲਓ ਵੀ ਰੋਟੀ, ਦੋ ਵਾਰ ਰੋਟੀ ਖਾਧੀ ਆ ਸਵੇਰੇ ਸ਼ਾਮ ਤੇ, ਸਵੇਰੇ ਤੇ ਦੁਪਹਿਰ ਦੀ। ਬਸ ਹੁਣ ਨਹੀਂ ਜਮਾ ਵੀ ਖੜੇ, ਜਦ ਦੇ ਲਗਾਤਾਰ ਚੱਲ ਸੋ ਚੱਲ ਹੀ ਆ ਹਨਾ। ਤੇ ਕੱਦੂ ਵੀ ਬਹੁਤ ਹੋ ਗਿਆ ਤਿੰਨੇ ਟਰੈਕਟਰਾਂ ਦਾ। ਦੇਖ ਲਓ 3, 2, 5, 6, 6 ਤੇ 3 9, 9 ਤੇ 9। ਗੱਡੀ ਅੱਗੇ ਕਰਾਂ। 13-14 ਕਿੱਲੇ ਕਰ ਹੋ ਗਏ ਕੱਦੂ। ਹਾਂ ਅੱਛਾ ਬਾਈ, ਐਵੇਂ ਆਪਣੇ ਮਨ ਦੇ ਵਹਿਮ ਹੁੰਦੇ ਆ। ਮੈਂ ਤਾਂ ਵੀਰੇ ਸ਼ੁਰੂ ਤੋਂ ਹੀ ਦੇਖਿਆ ਹੋਇਆ, ਕਿਉਂਕਿ ਆਪਣੇ ਕੋਲ ਟਰੈਕਟਰ ਇਕੱਠੇ ਚੱਲਦੇ ਹੁੰਦੇ ਆ। ਮੈਂ ਤਾਂ ਹਰੇਕ ਟਰੈਕਟਰ ਦਾ ਦੇਖਿਆ ਹੋਇਆ, ਜਿਹੜੀ ਸੇਮ ਪਾਵਰ ਦੇ ਟਰੈਕਟਰ ਆ ਉਹ ਸੇਮ ਹੀ ਤੇਲ ਖਾਂਦੇ ਆ, ਠੀਕ ਨੀ? ਤੁਸੀਂ ਹੁਣ ਦੇਖ ਲਓ ਵੀ ਉਹਨੇ ਵੀ ਬਰੋਬਰ ਤੇਲ ਖਾਦਾ, ਨਾਲੇ ਉਹ 60 ਪਾਵਰ ਦਾ ਹੋ ਗਿਆ ਤੇ ਇਹਨਾਂ ਨੇ ਵੀ ਉਹਦੇ ਬਰੋਬਰ ਦਾ ਖਾਦਾ। ਆਪਣੇ ਜ਼ੋਰ ਲਵਾਉਣ ਤੇ ਆ ਹਨਾ, ਤੇ ਇੱਕ ਸੈੱਟ ਚਲਾਉਣ ਤੇ ਆ ਵੀ ਬਸ ਕਿਵੇਂ ਚੱਲਦਾ ਵਾ, ਕੋਈ ਉਹ ਦਿੱਕਤ ਨਹੀਂ ਆਉਂਦੀ। ਐਨ ਪੂਰੇ ਵਧੀਆ ਸੈੱਟ ਟਰੈਕਟਰ ਚੱਲਦੇ ਆ, ਕੋਈ ਵੀ ਅਸੀਂ ਕੁਛ ਨਹੀਂ ਕਰਿਆ ਹੋਇਆ, ਸਾਰੇ ਟਰੈਕਟਰ ਓਰੀਜਨਲ ਆ ਹਨਾ। ਪੂਰਾ ਪਰਫੈਕਟ ਤੇਲ ਖਾਦਾ ਦੇਖ ਲਓ ਅੱਜ। ਆਪਾਂ ਐਵੇਂ ਕਹੀਏ ਵੀ ਹਾਂ ਤੇਲ ਬਹੁਤ ਜ਼ਿਆਦਾ ਨਾ, ਪੂਰਾ ਵਧੀਆ ਤੇਲ ਖਾਂਦੇ ਆ ਵੀ, ਪੂਰਾ ਵਧੀਆ ਐਵਰੇਜ ਵੀ ਦਿੰਦੇ ਆ, ਕੰਮ ਵੀ ਵਧੀਆ ਕਰਦੇ ਆ। ਹੁਣ ਤੁਸੀਂ ਦੇਖ ਲਓ ਵੀ ਚਲੋ ਕੱਦੂ ਚਾਹੇ ਜਿੰਨਾ ਗਿੱਲਾ ਮਰਜ਼ੀ ਹੋ ਗਿਆ, ਪਰ ਸਵੇਰ ਦੇ ਹੈ ਤਾਂ ਸਟਾਰਟ ਹੀ ਨਾ, ਚੱਲਦੇ ਤਾਂ ਰੋਟਾਵੇਟਰਾਂ ਦੇ ਹੀ ਆ। ਤੇ ਸਵੇਰੇ 5:30, 5:45 ਨੂੰ ਚਲਾਤੇ ਸੀਗੇ ਹਨਾ। ਤੇ ਜਦ ਦੇ ਟਰੈਕਟਰ ਚੱਲਦੇ ਆ, ਤੁਸੀਂ ਦੇਖ ਲਓ ਵੀ ਸਵੇਰ ਦੀ ਰੋਟੀ ਖਾਧੀ ਆ, ਦੁਪਹਿਰ ਦੀ ਰੋਟੀ ਖਾਧੀ ਆ, ਉਸ ਤੋਂ ਬਾਅਦ ਲਗਾਤਾਰ ਚੱਲਦੇ ਆ। ਤੇ ਮੈਂ ਨਹੀਂ ਕਹਿੰਦਾ ਵੀ 2 ਮਿੰਟ ਵੀ ਕਦੇ ਰੋਕੇ ਹੋਣਗੇ, ਤੇ ਵੀ ਪੂਰੇ ਵਧੀਆ ਵਾ। ਹੋਰ ਦੱਸੋ ਹੁਣ ਇਦੂੰ ਘੱਟ ਕਿੰਨਾ ਕੁ ਤੇਲ ਖਾ ਲੈਣ। ਅਰਜਨ ਵੀ ਪੂਰਾ ਪਰਫੈਕਟ ਆ, 36 ਦੀ ਸਪੈਸ਼ਲ ਐਡੀਸ਼ਨ ਨੇ ਵੀ, ਉਹਨੇ ਵੀ ਪੂਰਾ ਹੁਣ ਹੀ ਮੁੱਕਿਆ ਸੀ, ਉਹਨੇ ਫਾਰਮ ਤੇ ਪਾ ਲਿਆ ਜਾ ਕੇ, ਤੇ ਉਹ 'ਚ 40 ਲੀਟਰ ਤੇਲ ਪਿਆ। ਤੇ ਆਪਾਂ ਨੂੰ ਤਾਂ ਪੂਰੇ ਪਰਫੈਕਟ ਆ ਬਾਈ ਤਿੰਨੇ, ਸਾਰੇ ਟਰੈਕਟਰ ਹੀ ਇੱਕੋ ਜਿਹੇ ਆ ਯਾਰ। ਚਾਹੇ ਇੱਥੇ ਕੋਈ 855 ਹੁੰਦਾ ਜਾਂ ਕੋਈ ਹੋਰ ਹੁੰਦਾ, ਉਹਨੇ ਵੀ ਸਾਡੇ ਕੋਲ ਤਾਂ ਇੰਨਾ ਹੀ ਖਾਣਾ ਸੀ, ਸੇਮ ਹੀ ਤੇਲ। ਇੱਕ ਨਾ ਰੋਟਾਵੇਟਰ ਉੱਤੇ ਚੱਕ ਕੇ ਖੜਾਇਆ ਕਰ, ਰੋਟਾਵੇਟਰ ਨਾ ਉੱਤੇ ਚੱਕ ਕੇ ਖੜਾਇਆ ਕਰ, ਪਾਣੀ 'ਚ ਨਾ ਖੜਾਇਆ ਕਰ। ਉਹ ਹੁਣ ਦੇਖ ਬੈਰਿੰਗ ਤੇਰੇ ਡੁੱਬੇ ਹੋਏ ਆ, ਪਾਣੀ ਪੈ ਜਾਂਦਾ ਫਿਰ ਐਵੇਂ ਬੈਰਿੰਗਾਂ 'ਚ, ਪਾਣੀ 'ਚ ਜ਼ਿਆਦਾ ਖੜਨ ਦੇਣਾ। ਰੋਟਾਵੇਟਰਾਂ 'ਚ ਊਂ ਪਾਣੀ ਨਹੀਂ ਪੈਂਦਾ। ਨਹੀਂ ਨਹੀਂ, ਰੋਟਾਵੇਟਰਾਂ 'ਚ ਊਂ ਪਾਣੀ ਨਹੀਂ ਪੈਂਦਾ, ਜਦੋਂ ਐਵੇਂ ਪਾਣੀ 'ਚ ਖੜਦੇ ਆ ਉਦੋਂ ਪਾਣੀ ਪੈਂਦਾ। ਹੋ ਗਿਆ ਖਾਲੀ ਡਰਮ ਬਾਈ?
ਓਏ ਸੁਹਾਗਾ ਪਾ ਲਾ। ਦੇਖ ਲਓ, ਹੈਗੀ ਆ ਆਵਾਜ਼ ਨਾ ਜਹਾਜ਼ ਵਰਗੀ 5630 ਦੀ, ਐਡੇ ਐਡੇ ਟਾਇਰ ਵਿੱਚ ਡਿੱਗ ਪੈਂਦੇ ਆ। ਇਹ ਖੱਤਾ ਗੰਦਾ ਬਹੁਤ ਆ, ਬਾਹਲਾ ਗੰਦਾ ਖੱਤਾ। ਇੱਕ ਇਹ, ਇੱਕ ਹਜੇ ਉਹ 3 ਕਿੱਲੇ ਰਹਿੰਦੇ ਆ, ਉਹਨਾਂ 'ਚ ਯੁੱਧ 'ਚ ਤਾਂ ਚਲਾਉਣਾ ਪੂਰਾ। ਪਰ ਫਿਰੋਜ਼, ਇੱਕ ਗੱਲ ਆ, ਜਿਹੜਾ ਆਪਾਂ ਉਹ ਪਹਿਲਾਂ ਕੱਦੂ ਕਰਤਾ ਸੀਗੇ, ਦੋ ਕਿਆਰੇ ਕਰੇ ਸੀ, ਉਹਨਾਂ ਛੱਡ ਦੇ ਪਾਣੀ, ਉਹਨਾਂ 'ਚ ਨਹੀਂ ਫਸਣਾ ਹੁਣ ਟਰੈਕਟਰ। ਪਰਲਾ ਨਹਿਰ ਨਾਲ ਦਾ, ਉਹ 'ਚ ਛੱਡ ਦੀਂ ਰਾਤ ਨੂੰ ਪਾਣੀ। ਉਹੀ ਕਹਿੰਦਾ, ਜੇ ਗਾਹਾਂ ਵਾਲੇ 'ਚ ਤੋੜਦੀ ਫਿਰ ਦੇਖੀ ਜਾਊ, ਸਵੇਰੇ ਕੋਲੇ ਆ ਕਰ ਲਾਂਗੇ। ਉਹ ਕਰ ਲਾ, ਕਿਉਂਕਿ ਉਹ 'ਚ ਨਹੀਂ ਫਸਦਾ ਟਰੈਕਟਰ, ਉਹ 'ਚ ਕੋਈ ਦਿੱਕਤ ਨਹੀਂ ਆਉਣੀ, ਉਹ 'ਚ ਫਸਣਾ ਨਹੀਂ ਟਰੈਕਟਰ। ਲੇਜ਼ਰ ਲਾਉਣ ਦੇ ਫਾਇਦੇ ਤਾਂ ਹੈਗੇ ਆ ਹੁਣ ਚਾਹੇ, ਪਰ ਆਹ ਦੇਖ ਲਓ, ਇਹ ਨਾ ਪੂਰਾ ਰੇਤਲਾ ਵਾਹਣ ਆ ਇਹ, ਤੇ ਪਰ ਇਹ ਸਾਲਾ ਜੰਮਦਾ ਨਹੀਂ, ਐਵੇਂ ਹੀ ਪੋਲਾ ਰਹਿਣਾ ਇਹਨੇ। ਇਹ ਮੌਜ ਆ ਪਲਾਵਾਂ ਦੀ, ਇਹ ਪਲਾਵਾਂ ਦੀ ਕਰਾਮਾਤ ਆ। ਆਹ ਏਡੇ ਏਡੇ ਟਰੈਕਟਰ ਥੱਲੇ ਨੂੰ ਜਾਂਦੇ ਆ, ਇਹ ਵੀ ਪਲਾਵਾਂ ਦੀ ਕਰਾਮਾਤ ਆ। ਦੇਖ ਲਓ। ਖੜੱਪ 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 ਵੱਜਦੇ ਆ ਥੱਲੇ ਜਾ ਕੇ। ਆਹ ਖੜਾ ਕੋਲੇ ਖੜਾਇਆ 90-10 ਵੀ ਟੋਚਨ ਪਾ ਕੇ ਕੱਢਾ ਪੈ ਸਕਦਾ। ਹੁਣੀ ਕੱਢਿਆ ਹਜੇ ਟੋਚਨ ਪਾ ਕੇ ਪਹਿਲਾਂ। ਮੈਂ ਥੋੜਾ ਲੇਟ ਹੋ ਗਿਆ, ਨਹੀਂ ਵੀਡੀਓ ਬਣਾ ਦੇਣੀ ਸੀ। ਆ ਵੀ ਆਪਣੇ ਚੌਲ ਆ, ਖੰਭੇ ਵਾਲਾ ਖੱਤਾ, ਸਾਰੇ ਆਪਣੇ ਚੌਲ। ਖੱਤਾ ਵੀਰੇ ਆਪਣਾ ਕਣਕ ਦਾ ਵੱਢ ਸੀਗਾ ਹਨਾ, ਤੇ ਆਪਾਂ ਬਿਨਾਂ ਅੱਗ ਲਾਏ ਤੋਂ ਹੀ ਵਾਹੁੰਦੇ ਆ ਕਦੇ, ਹੁਣ ਬਹੁਤ ਟਾਈਮ ਹੋ ਗਿਆ ਅੱਗ ਨਹੀਂ ਲਾਈ। ਤੁਸੀਂ ਇਹ ਦੇਖ ਲਓ ਵੀ ਤੁਹਾਨੂੰ ਬੰਨੇ ਦੇ ਨਾਲ ਹਨਾ, ਜਾਂ ਕਿਤੇ ਵਿਚਾਲੇ ਧਲੀ ਦੀਂਹਦੀ ਹੋਵੇ, ਜਾਂ ਕਿਤੇ ਖੂੰਜਾ ਦੇਖ ਲਓ, ਵੀ ਕਿਤੇ ਵੀ ਫੂਸ ਦਾ ਇੱਕ ਗੁੱਠ ਪਿਆ ਦੀਂਹਦਾ ਹੋਵੇ ਦੇਖ ਲਓ, ਜਾਂ ਬੰਨੇ ਦੇ ਨਾਲ ਕੱਢਿਆ ਦਿਖਾ ਦਿਓ ਫੂਸ ਮੈਨੂੰ ਹਨਾ। ਸਿਰਫ ਇਹ ਅੱਗ ਨਾ ਲਾਉਣ ਦੇ ਕਰਕੇ ਆ ਵੀਰੇ, ਸਿਰਫ ਇਹ ਅੱਗ ਨਾ ਲਾਉਣ ਦੇ ਕਰਕੇ, ਠੀਕ ਨੀ? ਸਿਰਫ ਅੱਗ ਨਾ ਲਾਉਣ ਕਰਕੇ ਆ ਇਹ। ਤੇ ਜੇ ਅੱਗ ਲਾਈ ਹੁੰਦੀ ਫੇਰ ਅਸੀਂ ਵੀ ਟੋਕਰੇ ਭਰਦੇ ਇੱਥੋਂ ਖੂੰਜਿਆਂ ਚੋਂ, ਸਾਈਡਾਂ ਤੋਂ। ਆ ਵੀ ਜਿਹੜੇ ਚ ਹੁਣ ਵਾਹ ਰਿਹਾ ਵਾ, ਇਹਨੂੰ ਵੀ ਅੱਗ ਨਹੀਂ ਲਾਈ ਹੋਈ, ਦੇਖ ਲਓ ਫੂਸ ਬਿਲਕੁਲ ਨਹੀਂ ਤਰਦਾ।
ਬਸ ਇਹੀ ਫਾਇਦੇ ਆ ਇਹਦੇ। ਇਹ ਪਲਾਵਾਂ ਵਾਲਾ ਖੱਤਾ ਵੀਰੇ, ਇਹ ਇੰਨਾ ਕੁ ਯੁੱਧ ਕਰਨਾ ਹੀ ਪੈਂਦਾ। ਇੱਕ ਤਾਂ ਕਈ ਖੱਤੇ ਹੁੰਦੇ ਆ ਵੀ ਜਿਨ੍ਹਾਂ 'ਚ ਟਰੈਕਟਰ ਧੁਸਨੋਂ ਹਟਦਾ ਨਹੀਂ, ਪਰ ਹਾਂ ਜਦੋਂ ਇਹ 'ਚ ਪਲਾਉ ਨਹੀਂ ਸੀ ਫਿਰਦਾ, ਇੱਥੇ ਪਾਣੀ ਖੜਾਉਣਾ ਵੀ ਬਹੁਤ ਮੁਸ਼ਕਲ ਹੁੰਦਾ ਸੀ, ਵੀ ਬਹੁਤ ਔਖਾ ਪਾਣੀ ਖੜਦਾ, ਬਹੁਤ ਜ਼ੋਰ ਲਾਉਣਾ ਪੈਂਦਾ ਸੀ ਜਨਰੇਟਰ ਜਨੂਟਰ ਚਲਾ ਕੇ। ਤੇ ਜਦੋਂ ਦਾ ਪਲਾਉ ਫੇਰਦੇ ਆ, ਚਲੋ ਟਰੈਕਟਰ ਤਾਂ ਜ਼ਰੂਰ ਵੱਡਿਆਂ ਵੱਡਿਆਂ ਨਾਲ ਹੀ ਕੱਦੂ ਹੁੰਦਾ, ਤੇ ਪਰ ਵੀਰੇ ਪਾਣੀ ਨਹੀਂ ਸੁੱਕਦਾ ਪਲਾਉ ਵਾਲੇ ਖੱਤਿਆਂ, ਇੰਨੀ ਮੌਜ ਹੈਗੀ ਆ। ਹਜੇ 3 ਕਿੱਲੇ ਰਹਿ ਗਏ ਬਸ ਜੁੱਧ ਵਾਲੇ ਆਪਣੇ ਉਹ ਖੱਤੇ, ਉਹਨਾਂ ਨੇ ਜੁੱਧ ਲਵਾਉਣਾ ਬਸ, ਉਹ ਕੋਲੇ ਹੋ ਕੇ ਆਪ ਕਰਾਂਗੇ, ਨਿੱਕੇ ਨਿੱਕੇ ਕਿਆਰੇ ਪਾ ਕੇ ਫੇਰ ਹੀ ਪੰਗਾ ਲੈਣਾ, ਦੋਨੇ ਤਿੰਨੇ ਮੋਟਰਾਂ ਚਲਾ ਕੇ ਨਾ ਫੇਰ ਹੀ ਕੱਦੂ ਕਰਨਾ। ਇਹ ਚੱਲਦਾ ਆਪਣਾ 3630, ਇਹ ਇੱਧਰ ਆ ਗਿਆ ਸੀ ਕਿਉਂਕਿ ਇਹਨੇ ਇੱਧਰ ਕੱਦੂ ਕਰਨਾ ਸੀਗਾ। ਤੇ ਇਹਨੇ ਵੀ ਬਾਈ ਪੂਰਾ ਸੇਮ ਤੇਲ ਖਾਦਾ, ਤਿੰਨਾਂ ਨੇ ਯਾਰ ਸੇਮ ਤੇਲ ਖਾਦਾ, ਬਸ ਸਿੱਧੀ ਜੀ ਗੱਲ ਆ, ਗੱਲ ਮੁੱਕਦੀ, ਤਿੰਨਾਂ 'ਚ ਸੇਮ ਟਾਈਮ ਤੇਲ ਪਿਆ। ਅੱਜ ਲੱਗੇ ਆਂ ਮੂੰਗੀ ਵਾਲੇ ਖੇਤ ਦਾ ਕੱਦੂ ਕਰਨ, ਤੇ ਇੱਥੇ ਆਪਣੀ ਮੋਟਰ ਛੋਟੀ ਆ, ਇੱਥੇ ਕਿਆਰੇ ਛੋਟੇ ਹੀ ਪਾਉਣੇ ਪੈਂਦੇ ਆ, ਕਿਉਂਕਿ ਖੱਤਾ ਤਾਂ 2 ਕਿੱਲੇ ਦਾ ਹੀ ਆ, 2, 2.25 ਕਿੱਲੇ ਆ, ਪਰ ਫਿਰ ਨਾ ਹੁਣ ਤਾਂ ਠੀਕ ਆ, ਪਰ ਬਾਅਦ ਚੋਂ ਫਿਰ ਜਦੋਂ ਉਹ ਕਰਨਾ, ਸੁਕਾ ਕੇ ਭਰਨਾ ਹੁੰਦਾ ਜਾਂ ਲਾਈਟ ਲੂਟ ਚੱਲ ਜਾਂਦੀ ਆ, ਫੇਰ ਉਦੋਂ ਔਖਾ ਹੁੰਦਾ। ਤਾਂ ਕਰਕੇ ਆਪਾਂ ਨਹੀਂ ਪੰਗਾ ਲੈਂਦੇ ਇਸ ਚੱਕਰ ਦੇ ਵਿੱਚ। ਮੂੰਗੀ ਵਾਲੇ 'ਚ ਇਹ 'ਚ ਤਾਂ ਮਾੜਾ ਮਾੜਾ ਹੀ ਲਾਉਣਾ ਹੁੰਦਾ, ਵਧੀਆ ਰੋਟਾਵੇਟਰ ਲੱਗ ਜਾਂਦਾ, ਬਸ ਦੂਜੇ ਗੇਅਰ ਦੇ ਵਿੱਚ ਫੇਰੀ ਜਾਂਦੇ ਆ, ਬਸ ਠੀਕ ਆ। ਇਹਦੇ ਮਗਰ ਵੀ ਦੇਖ ਲਓ 9 ਫੁੱਟਾ ਰੋਟਾਵੇਟਰ। ਆਪਾਂ ਨੂੰ ਤਾਂ ਬਾਈ ਤਿੰਨੇ ਟਰੈਕਟਰ ਪਸੰਦ ਆ, ਅਰਜਨ ਵੀ ਪੂਰਾ ਪਸੰਦ ਆਇਆ, ਵਧੀਆ ਚੱਲਦਾ ਐਨ ਪੂਰਾ ਹਨਾ, ਤੇ ਇਹ ਵੀ ਪੂਰਾ ਪਸੰਦ ਆ। 6055 ਹੈ ਪਸੰਦ ਆ ਪੂਰਾ, ਉਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਬਸ ਉਹਦੇ ਵਿੱਚ ਦੋ ਤਿੰਨ ਦਿੱਕਤਾਂ ਹੀ ਆ ਜਿਹੜੀਆਂ ਹੈਗੀਆਂ ਨੇ, ਵੀ ਜਿਵੇਂ ਇੱਕ ਉਹਦੇ ਉਹ ਸੀਗਾ, ਉਹ 'ਚ ਪਾਣੀ ਪੈ ਜਾਂਦਾ ਜਿਵੇਂ ਜ਼ਿਆਦੇ ਕੱਦੂ ਕਰਵਾਉਂਦੇ ਆ ਨਾ, ਜਿਵੇਂ ਜਿਹੜੇ ਖੱਤੇ 'ਚ ਡੂੰਘਾ ਜਾਂਦਾ, ਉਹਨਾਂ ਚੱਕਰ ਪੈ ਜਾਂਦਾ ਉਹਨਾਂ। ਬਾਕੀ ਤਾਂ ਚਲੋ ਵਧੀਆ ਚੱਲੀ ਜਾਂਦੇ ਆ, ਠੀਕ।